ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਜੇਤਾ ਸ਼ਬਦ ਸੁਰਤ ਧੁਨ ਤੇਤੀ।
ਜੇਤਾ ਸ਼ਬਦ ਸੁਰਤ ਧੁਨ ਤੇਤੀ।
ਜੇਤਾ ਰੂਪ ਕਾਇਆ ਤੇਰੀ।
ਜੇਤਾ ਰੂਪ ਕਾਇਆ ਤੇਰੀ।
ਤੂੰ ਆਪੇ ਰਸਨਾ ਆਪੇ ਬਸਨਾ।
ਤੂੰ ਆਪੇ ਰਸਨਾ ਆਪੇ ਬਸਨਾ।
ਅਵਰ ਨ ਦੂਜਾ ਕਹੋ ਮਾਈ।
ਅਵਰ ਨ ਦੂਜਾ ਕਹੋ ਮਾਈ।
ਸਾਹਿਬ ਮੇਰਾ ਏਕੋ ਹੈ।
ਸਾਹਿਬ ਮੇਰਾ ਏਕੋ ਹੈ।
ਏਕੋ ਹੈ ਭਾਈ ਏਕੋ ਹੈ।
ਏਕੋ ਹੈ ਭਾਈ ਏਕੋ ਹੈ।
ਰਹਾਉ।
ਰਹਾਉ।
ਆਪੇ ਮਾਰੇ ਆਪੇ ਛੋਡੈ।
ਆਪੇ ਮਾਰੇ ਆਪੇ ਛੋਡੈ।
ਆਪੇ ਲੇਵੈ ਦੇ।
ਆਪੇ ਲੇਵੈ ਦੇ।
ਆਪੇ ਵੇਖੈ ਆਪੇ ਵਿਗਸੈ।
ਆਪੇ ਵੇਖੈ ਆਪੇ ਵਿਗਸੈ।
ਆਪੇ ਨਦਰ ਕਰੇ।
ਆਪੇ ਨਦਰ ਕਰੇ।
ਜੋ ਕਿਛ ਕਰਨਾ ਸੋ ਕਰ ਰਹਿਆ।
ਜੋ ਕਿਛ ਕਰਨਾ ਸੋ ਕਰ ਰਹਿਆ।
ਅਵਰ ਨ ਕਰਨਾ ਜਾਈ।
ਅਵਰ ਨ ਕਰਨਾ ਜਾਈ।
ਜੈਸਾ ਵਰਤੈ ਤੈਸੋ ਕਹੀਐ।
ਜੈਸਾ ਵਰਤੈ ਤੈਸੋ ਕਹੀਐ।
ਸਭ ਤੇਰੀ ਵਡਿਆਈ।
ਸਭ ਤੇਰੀ ਵਡਿਆਈ।
ਕਲ ਕਲ ਵਾਲੀ ਮਾਇਆ ਮਦ ਮੀਠਾ।
ਕਲ ਕਲ ਵਾਲੀ ਮਾਇਆ ਮਦ ਮੀਠਾ।
ਮਨ ਮਤਵਾਲਾ ਪੀਵਤ ਰਹੈ।
ਮਨ ਮਤਵਾਲਾ ਪੀਵਤ ਰਹੈ।
ਆਪੇ ਰੂਪ ਕਰੇ ਬਹੁ ਭਾਂਤੀ।
ਆਪੇ ਰੂਪ ਕਰੇ ਬਹੁ ਭਾਂਤੀ।
ਨਾਨਕ ਬਪੁੜਾ ਏਵ ਕਹੈ।
ਨਾਨਕ ਬਪੁੜਾ ਏਵ ਕਹੈ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਵਾਜਾ ਮਤ ਪਖਾਵਜ ਭਾਉ।
ਵਾਜਾ ਮਤ ਪਖਾਵਜ ਭਾਉ।
ਹੋਏ ਆਨੰਦ ਸਦਾ ਮਨ ਚਾਉ।
ਹੋਏ ਆਨੰਦ ਸਦਾ ਮਨ ਚਾਉ।
ਏਹਾ ਭਗਤ ਇਹੋ ਤਪ ਤਾਉ।
ਏਹਾ ਭਗਤ ਇਹੋ ਤਪ ਤਾਉ।
ਇਤ ਰੰਗ ਨਾਚੋ ਰਖ ਰਖ ਪਾਉ।
ਇਤ ਰੰਗ ਨਾਚੋ ਰਖ ਰਖ ਪਾਉ।
ਪੂਰੇ ਤਾਲ ਜਾਣੈ ਸਾਲਾਹ।
ਪੂਰੇ ਤਾਲ ਜਾਣੈ ਸਾਲਾਹ।
ਹੋਰ ਨਚਣਾ ਖੁਸ਼ੀਆ ਮਨ ਮਾਹ।
ਹੋਰ ਨਚਣਾ ਖੁਸ਼ੀਆ ਮਨ ਮਾਹ।
ਰਹਾਉ।
ਰਹਾਉ।
ਸਤ ਸੰਤੋਖ ਵਜਹਿ ਦੁਇ ਤਾਲ।
ਸਤ ਸੰਤੋਖ ਵਜੇ ਦੁਇ ਤਾਲ।
ਪੈਰੀ ਵਾਜਾ ਸਦਾ ਨਿਹਾਲ।
ਪੈਰੀ ਵਾਜਾ ਸਦਾ ਨਿਹਾਲ।
ਰਾਗ ਨਾਦ ਨਹੀਂ ਦੂਜਾ ਭਾਉ।
ਰਾਗ ਨਾਦ ਨਹੀਂ ਦੂਜਾ ਭਾਉ।
ਇਤ ਰੰਗ ਨਾਚੋ ਰਖ ਰਖ ਪਾਉ।
ਇਤ ਰੰਗ ਨਾਚੋ ਰਖ ਰਖ ਪਾਉ।
ਭਉ ਫੇਰੀ ਹੋਵੈ ਮਨ ਚੀਤ।
ਭਉ ਫੇਰੀ ਹੋਵੈ ਮਨ ਚੀਤ।
ਬਹਿੰਦਿਆਂ ਉਠਦਿਆਂ ਨੀਤਾ ਨੀਤ।
ਬਹਿੰਦਿਆਂ ਉੱਠਦਿਆਂ ਨੀਤਾ ਨੀਤ।
ਲੇਟਣ ਲੇਟ ਜਾਣੈ ਤਨ ਸੁਆਹੁ।
ਲੇਟਣ ਲੇਟ ਜਾਣੈ ਤਨ ਸੁਆਹੁ।
ਇਤ ਰੰਗ ਨਾਚੋ ਰਖ ਰਖ ਪਾਉ।
ਇਤ ਰੰਗ ਨਾਚੋ ਰਖ ਰਖ ਪਾਉ।
ਸਿੱਖ ਸਭਾ ਦੀਖਿਆ ਕਾ ਭਾਉ।
ਸਿੱਖ ਸਭਾ ਦੀਖਿਆ ਕਾ ਭਾਉ।
ਗੁਰਮੁਖ ਸੁਣਨਾ ਸਾਚਾ ਨਾਉ।
ਗੁਰਮੁਖ ਸੁਣਨਾ ਸਾਚਾ ਨਾਉ।
ਨਾਨਕ ਆਖਣ ਵੇਰਾ ਵੇਰ।
ਨਾਨਕ ਆਖਣ ਵੇਰਾ ਵੇਰ।
ਇਤ ਰੰਗ ਨਾਚੋ ਰਖ ਰਖ ਪੈਰ।
ਇਤ ਰੰਗ ਨਾਚੋ ਰਖ ਰਖ ਪੈਰ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਪੌਣ ਉਪਾਏ ਧਰੀ ਸਭ ਧਰਤੀ।
ਪੌਣ ਉਪਾਏ ਧਰੀ ਸਭ ਧਰਤੀ।
ਜਲ ਅਗਨੀ ਕਾ ਬੰਧ ਕੀਆ।
ਜਲ ਅਗਨੀ ਕਾ ਬੰਧ ਕੀਆ।
ਅੰਧੁਲੈ ਦਹਿ ਸਿਰ ਮੂੰਡ ਕਟਾਇਆ।
ਅੰਧਲੇ ਦਹਿ ਸਿਰ ਮੂੰਡ ਕਟਾਇਆ।
ਅੰਧੁਲੈ ਦਹਿ ਸਿਰ ਮੂੰਡ ਕਟਾਇਆ।
ਅੰਧਲੇ ਦਹਿ ਸਿਰ ਮੂੰਡ ਕਟਾਇਆ।
ਰਾਵਣ ਮਾਰ ਕਿਆ ਵੱਡਾ ਭਇਆ।
ਰਾਵਣ ਮਾਰ ਕਿਆ ਵੱਡਾ ਭਇਆ।
ਕਿਆ ਉਪਮਾ ਤੇਰੀ ਆਖੀ ਜਾਏ।
ਕਿਆ ਉਪਮਾ ਤੇਰੀ ਆਖੀ ਜਾਏ।
ਤੂੰ ਸਰਬੇ ਪੂਰ ਰਹਿਆ ਲਿਵ ਲਾਏ।
ਤੂੰ ਸਰਬੇ ਪੂਰ ਰਹਿਆ ਲਿਵ ਲਾਏ।
ਰਹਾਉ।
ਰਹਾਉ।
ਜੀ ਉਪਾਏ ਜੁਗਤ ਹੱਥ ਕੀਨੀ।
ਜੀ ਉਪਾਏ ਜੁਗਤ ਹੱਥ ਕੀਨੀ।
ਕਾਲੀ ਨੱਥ ਕਿਆ ਵੱਡਾ ਭਇਆ।
ਕਾਲੀ ਨੱਥ ਕਿਆ ਵੱਡਾ ਭਇਆ।
ਕਿਸ ਤੂੰ ਪੁਰਖ ਜੋਰੂ ਕੌਣ ਕਹੀਐ।
ਕਿਸ ਤੂੰ ਪੁਰਖ ਜੋਰੂ ਕੌਣ ਕਹੀਐ।
ਸਰਬ ਨਿਰੰਤਰ ਰਵ ਰਹਿਆ।
ਸਰਬ ਨਿਰੰਤਰ ਰਵ ਰਹਿਆ।
ਨਾਲ ਕੁਟੰਬ ਸਾਥ ਵਰਦਾਤਾ।
ਨਾਲ ਕੁਟੰਬ ਸਾਥ ਵਰਦਾਤਾ।
ਬ੍ਰਹਮਾ ਭਾਲਣ ਸ੍ਰਿਸ਼ਟ ਗਿਆ।
ਬ੍ਰਹਮਾ ਭਾਲਣ ਸ੍ਰਿਸ਼ਟ ਗਿਆ।
ਆਗੈ ਅੰਤ ਨ ਪਾਇਓ ਤਾ ਕਾ।
ਆਗੇ ਅੰਤ ਨ ਪਾਇਓ ਤਾ ਕਾ।
ਕੰਸ ਛੇਦ ਕਿਆ ਵੱਡਾ ਭਇਆ।
ਕੰਸ ਛੇਦ ਕਿਆ ਵੱਡਾ ਭਇਆ।
ਰਤਨ ਉਪਾਏ ਧਰੇ ਖੀਰ ਮਥਿਆ।
ਰਤਨ ਉਪਾਏ ਧਰੇ ਖੀਰ ਮਥਿਆ।
ਹੋਰ ਪਖਲਾਏ ਜੇ ਅਸੀਂ ਕੀਆ।
ਹੋਰ ਪਖਲਾਏ ਜੇ ਅਸੀਂ ਕੀਆ।
ਕਹੈ ਨਾਨਕ ਛਪੈ ਕਿਉ ਛਪਿਆ।
ਕਹੈ ਨਾਨਕ ਛਪੈ ਕਿਉ ਛਪਿਆ।
ਏਕੀ ਏਕੀ ਵੰਡ ਦੀਆ।
ਏਕੀ ਏਕੀ ਵੰਡ ਦੀਆ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਕਰਮ ਕਰਤੂਤ ਬੇਲ ਬਿਸਥਾਰੀ।
ਕਰਮ ਕਰਤੂਤ ਵੇਲ ਵਿਸਥਾਰੀ।
RAM ਨਾਮ ਫਲ ਹੁਆ।
RAM ਨਾਮ ਫਲ ਹੁਆ।
ਤਿਸ ਰੂਪ ਨ ਰੇਖ ਅਨਾਹਦ ਵਾਜੈ।
ਤਿਸ ਰੂਪ ਨ ਰੇਖ ਅਨਾਹਦ ਵਾਜੈ।
ਸ਼ਬਦ ਨਿਰੰਜਨ ਕੀਆ।
ਸ਼ਬਦ ਨਿਰੰਜਨ ਕੀਆ।
ਕਰੇ ਵਖਿਆਣ ਜਾਣੈ ਜੇ ਕੋਈ।
ਕਰੇ ਵਖਿਆਣ ਜਾਣੈ ਜੇ ਕੋਈ।
ਅੰਮ੍ਰਿਤ ਪੀਵੈ ਸੋਈ।
ਅੰਮ੍ਰਿਤ ਪੀਵੈ ਸੋਈ।
ਰਹਾਉ।
ਰਹਾਉ।
ਜਿਨ ਪੀਆ ਸੇ ਮਸਤ ਭਏ ਹੈ।
ਜਿਨ ਪੀਆ ਸੇ ਮਸਤ ਭਏ ਹੈ।
ਟੂਟੇ ਬੰਧਨ ਫਾਹੇ।
ਟੂਟੇ ਬੰਧਨ ਫਾਹੇ।
ਜੋਤੀ ਜੋਤ ਸਮਾਣੀ ਭੀਤਰ।
ਜੋਤੀ ਜੋਤ ਸਮਾਣੀ ਭੀਤਰ।
ਤਾ ਛੋਡੇ ਮਾਇਆ ਕੇ ਲਾਹੇ।
ਤਾ ਛੋਡੇ ਮਾਇਆ ਕੇ ਲਾਹੇ।
ਸਰਬ ਜੋਤ ਰੂਪ ਤੇਰਾ ਦੇਖਿਆ।
ਸਰਬ ਜੋਤ ਰੂਪ ਤੇਰਾ ਦੇਖਿਆ।
ਸਗਲ ਭਵਨ ਤੇਰੀ ਮਾਇਆ।
ਸਗਲ ਭਵਨ ਤੇਰੀ ਮਾਇਆ।
ਰਾਰੈ ਰੂਪ ਨਿਰਾਲਮ ਬੈਠਾ।
ਰਾਰੈ ਰੂਪ ਨਿਰਾਲਮ ਬੈਠਾ।
ਨਦਰ ਕਰੇ ਵਿੱਚ ਛਾਇਆ।
ਨਦਰ ਕਰੇ ਵਿੱਚ ਛਾਇਆ।
ਵੀਣਾ ਸ਼ਬਦ ਵਜਾਵੈ ਜੋਗੀ।
ਵੀਣਾ ਸ਼ਬਦ ਵਜਾਵੇ ਜੋਗੀ।
ਦਰਸ਼ਨ ਰੂਪ ਅਪਾਰਾ।
ਦਰਸ਼ਨ ਰੂਪ ਅਪਾਰਾ।
ਸ਼ਬਦ ਅਨਾਹਦ ਸੋ ਸਹੁ ਰਾਤਾ।
ਸ਼ਬਦ ਅਨਾਹਦ ਸੋ ਸਹੁ ਰਾਤਾ।
ਨਾਨਕ ਕਹੈ ਵਿਚਾਰਾ।
ਨਾਨਕ ਕਹੈ ਵਿਚਾਰਾ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਮੈਂ ਗੁਣ ਗੱਲਾ ਕੇ ਸਿਰ ਭਾਰ।
ਮੈਂ ਗੁਣ ਗੱਲਾ ਕੇ ਸਿਰ ਭਾਰ।
ਗੱਲੀ ਗੱਲਾ ਸਿਰਜਣਹਾਰ।
ਗੱਲੀ ਗੱਲਾ ਸਿਰਜਣਹਾਰ।
ਖਾਣਾ ਪੀਣਾ ਹਸਣਾ ਬਾਦ।
ਖਾਣਾ ਪੀਣਾ ਹਸਣਾ ਬਾਦ।
ਜਬ ਲਗ ਹਿਰਦੈ ਨ ਆਵਹਿ ਯਾਦ।
ਜਬ ਲਗ ਹਿਰਦੈ ਨ ਆਵੇ ਯਾਦ।
ਤਉ ਪਰਵਾਹ ਕੇਹੀ ਕਿਆ ਕੀਜੈ।
ਤਉ ਪਰਵਾਹ ਕੇਹੀ ਕਿਆ ਕੀਜੈ।
ਜਨਮ ਜਨਮ ਕਿਛ ਲੀਜੀ ਲੀਜੈ।
ਜਨਮ ਜਨਮ ਕਿਛ ਲੀਜੀ ਲੀਜੈ।
ਰਹਾਉ।
ਰਹਾਉ।
ਮਨ ਕੀ ਮਤ ਮਤਾਗਲ ਮਤਾ।
ਮਨ ਕੀ ਮਤ ਮਤਾਗਲ ਮਤਾ।
ਜੋ ਕਿਛ ਬੋਲੀਐ ਸਭ ਖਤੋ ਖਤਾ।
ਜੋ ਕਿਛ ਬੋਲੀਐ ਸਭ ਖਤੋ ਖਤਾ।
ਕਿਆ ਮੋਹ ਲੈ ਕੀਚੈ ਅਰਦਾਸ।
ਕਿਆ ਮੋਹ ਲੈ ਕੀਚੈ ਅਰਦਾਸ।
ਪਾਪ ਪੁੰਨ ਦੁਇ ਸਾਖੀ ਪਾਸ।
ਪਾਪ ਪੁੰਨ ਦੁਇ ਸਾਖੀ ਪਾਸ।
ਜੈਸਾ ਤੂੰ ਕਰਹਿ ਤੈਸਾ ਕੋ ਹੋਏ।
ਜੈਸਾ ਤੂੰ ਕਰੇ ਤੈਸਾ ਕੋ ਹੋਏ।
ਤੁਝ ਬਿਨ ਦੂਜਾ ਨਾਹੀ ਕੋਏ।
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 ਜੇਹੀ ਤੂੰ ਮਤ ਦੇਹ ਤੇਹੀ ਕੋ ਪਾਵੈ।
ਜੇਹੀ ਤੂੰ ਮਤ ਦੇਹ ਤੇਹੀ ਕੋ ਪਾਵੈ।
ਤੁਧ ਆਪੇ ਭਾਵੈ ਤਿਵੈ ਚਲਾਵੈ।
ਤੁਧ ਆਪੇ ਭਾਵੈ ਤਿਵੈ ਚਲਾਵੈ।
ਰਾਗ ਰਤਨ ਪਰੀਆ ਪਰਵਾਰ।
ਰਾਗ ਰਤਨ ਪਰਿਆ ਪਰਵਾਰ।
ਤਿਸ ਵਿੱਚ ਉਪਜੈ ਅੰਮ੍ਰਿਤ ਸਾਰ।
ਤਿਸ ਵਿੱਚ ਉਪਜੈ ਅੰਮ੍ਰਿਤ ਸਾਰ।
ਨਾਨਕ ਕਰਤੇ ਕਾ ਇਹੋ ਧਨ ਮਾਲ।
ਨਾਨਕ ਕਰਤੇ ਕਾ ਇਹੋ ਧਨ ਮਾਲ।
ਜੇ ਕੋ ਬੂਝੈ ਇਹੋ ਵਿਚਾਰ।
ਜੇ ਕੋ ਬੁਝੈ ਇਹੋ ਵਿਚਾਰ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਕਰ ਕਿਰਪਾ ਆਪਣੇ ਘਰ ਆਇਆ।
ਕਰ ਕਿਰਪਾ ਆਪਣੇ ਘਰ ਆਇਆ।
ਤਾ ਮਿਲ ਸਖੀਆ ਕਾਜ ਰਚਾਇਆ।
ਤਾ ਮਿਲ ਸਖੀਆ ਕਾਜ ਰਚਾਇਆ।
ਖੇਲ ਦੇਖ ਮਨ ਅਨੰਦ ਭਇਆ।
ਖੇਲ ਦੇਖ ਮਨ ਅਨੰਦ ਭਇਆ।
ਸਹੁ ਵਿਆਹਣ ਆਇਆ।
ਸੋ ਵਿਆਹਣ ਆਇਆ।
ਗਾਵਹੁ ਗਾਵਹੁ ਕਾਮਣੀ।
ਗਾਵੋ ਗਾਵੋ ਕਾਮਣੀ।
ਵਿਵੇਕ ਵਿਚਾਰ।
ਵਿਵੇਕ ਵਿਚਾਰ।
ਹਮਰੈ ਘਰ ਆਇਆ ਜਗ ਜੀਵਨ ਪਧਾਰ।
ਹਮਰੇ ਘਰ ਆਇਆ ਜਗ ਜੀਵਨ ਪਧਾਰ।
ਰਹਾਉ।
ਰਹਾਉ।
ਗੁਰੂ ਦੁਆਰੈ ਹਮਰਾ ਵਿਆਹੋ ਜੇ ਹੋਆ।
ਗੁਰੂ ਦੁਆਰੇ ਹਮਰਾ ਵਿਆਹੋ ਜੇ ਮੂਆ।
ਜਾਂ ਸਹੁ ਮਿਲਿਆ ਤਾਂ ਜਾਣਿਆ।
ਜਾ ਸੋ ਮਿਲਿਆ ਤਾਂ ਜਾਣਿਆ।
ਇਹੋ ਲੋਕਾ ਮਹਿ ਸ਼ਬਦ ਰਵਿਆ ਹੈ।
ਇਹੋ ਲੋਕਾ ਮੈਂ ਸ਼ਬਦ ਰਵਿਆ ਹੈ।
ਆਪ ਗਿਆ ਮਨ ਮਾਨਿਆ।
ਆਪ ਗਿਆ ਮਨ ਮਾਨਿਆ।
ਆਪਣਾ ਕਾਰਜ ਆਪ ਸਵਾਰੇ।
ਆਪਣਾ ਕਾਰਜ ਆਪ ਸਵਾਰੇ।
ਹੋਰਨ ਕਾਰਜ ਨਾ ਹੋਈ।
ਹੋਰਨ ਕਾਰਜ ਨਾ ਹੋਈ।
ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ।
ਜਿਤ ਕਾਰਜ ਸਤ ਸੰਤੋਖ ਦਇਆ ਧਰਮ ਹੈ।
ਗੁਰਮੁਖ ਬੂਝੈ ਕੋਈ।
ਗੁਰਮੁਖ ਬੂਝੈ ਕੋਈ।
ਭਣਤ ਨਾਨਕ ਸਭਨਾ ਕਾ ਪਿਰ ਏਕੋ ਸੋਏ।
ਭਗਤ ਨਾਨਕ ਸਭਨਾ ਕਾ ਪਿਰ ਏਕੋ ਸੋਏ।
ਜਿਸਨੋ ਨਦਰ ਕਰੇ ਸਾ ਸੁਹਾਗਣ ਹੋਏ।
ਜਿਸਨੂੰ ਨਦਰ ਕਰੇ ਸਾ ਸੁਹਾਗਣ ਹੋਏ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਗ੍ਰਿਹ ਬਨ ਸਮਸਰ ਸਹਿਜ ਸੁਭਾਏ।
ਗ੍ਰਹਿ ਬਨ ਸਮਸਰ ਸਹਿਜ ਸੁਭਾਏ।
ਦੁਰਮਤ ਗਤ ਭਈ ਕੀਰਤ ਠਾਏ।
ਦੁਰਮਤ ਗਤ ਭਈ ਕੀਰਤ ਠਾਏ।
ਸੱਚ ਪੌੜੀ ਸਾਚਉ ਮੁਖ ਨਾਉ।
ਸੱਚ ਪੌੜੀ ਸੱਚ ਮੁਖ ਨਾਉ।
ਸਤਿਗੁਰ ਸੇਵ ਪਾਏ ਨਿਜ ਥਾਉ।
ਸਤਿਗੁਰ ਸੇਵ ਪਾਏ ਨਿਜ ਥਾਉ।
ਮਨ ਚੂਰੇ ਖਟ ਦਰਸ਼ਨ ਜਾਣ।
ਮਨ ਚੂਰੇ ਖਟ ਦਰਸ਼ਨ ਜਾਣ।
ਸਰਬ ਜੋਤ ਪੂਰਨ ਭਗਵਾਨ।
ਸਰਬ ਜੋਤ ਪੂਰਨ ਭਗਵਾਨ।
ਰਹਾਉ।
ਰਹਾਉ।
ਅਧਿਕ ਤਿਆਸ ਭੇਖ ਬਹੁ ਕਰੈ।
ਅਧਿਕ ਪਿਆਸ ਭੇਖ ਬਹੁ ਕਰੇ।
ਦੁਖ ਵਿਖਿਆ ਸੁਖ ਤਨ ਪਰ ਹਰੈ।
ਦੁਖ ਵਿਖਿਆ ਸੁਖ ਤਨ ਪਰ ਹਰੈ।
ਕਾਮ ਕ੍ਰੋਧ ਅੰਤਰ ਧਨ ਹਿਰੈ।
ਕਾਮ ਕ੍ਰੋਧ ਅੰਤਰ ਧਨ ਹਿਰੈ।
ਦੁਬਿਧਾ ਛੋਡ ਨਾਮ ਨਿਸਤਰੈ।
ਦੁਬਿਧਾ ਛੋੜ ਨਾਮ ਨਿਸਤਰੈ।
ਸਿਫਤ ਸਲਾਹਣ ਸਹਿਜ ਆਨੰਦ।
ਸਿਫਤ ਸਲਾਹਣ ਸਹਿਜ ਆਨੰਦ।
ਸਖਾ ਸੈਨ ਪ੍ਰੇਮ ਗੋਬਿੰਦ।
ਸਖਾ ਸੈਣ ਪ੍ਰੇਮ ਗੋਬਿੰਦ।
ਆਪੇ ਕਰੇ ਆਪੇ ਬਖਸਿੰਦ।
ਆਪੇ ਕਰੇ ਆਪੇ ਬਖਸ਼ਿੰਦ।
ਤਨ ਮਨ ਹਰ ਪਹਿ ਆਗੈ ਜਿੰਦ।
ਤਨ ਮਨ ਹਰ ਪੈ ਆਗੈ ਜਿੰਦ।
ਝੂਠ ਵਿਕਾਰ ਮਹਾ ਦੁਖ ਦੇਹ।
ਝੂਠ ਵਿਕਾਰ ਮਹਾ ਦੁਖ ਦੇਹ।
ਭੇਖ ਵਰਨ ਦੀਸਹਿ ਸਭ ਖੇਹ।
ਭੇਖ ਵਰਨ ਦੀਸੈ ਸਭ ਖੇਹ।
ਜੋ ਉਪਜੈ ਸੋ ਆਵੈ ਜਾਏ।
ਜੋ ਉਪਜੈ ਸੋ ਆਵੈ ਜਾਏ।
ਨਾਨਕ ਅਸਥਿਰ ਨਾਮ ਰਜਾਏ।
ਨਾਨਕ ਅਸਥਿਰ ਨਾਮ ਰਜਾਏ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਏਕੋ ਸਰਵਰ ਕਮਲ ਅਨੂਪ।
ਏਕੋ ਸਰਵਰ ਕਮਲ ਅਨੂਪ।
ਸਦਾ ਬਿਗਾਸੈ ਪਰਮਲ ਰੂਪ।
ਸਦਾ ਬਿਗਾਸੈ ਪਰਮਲ ਰੂਪ।
ਭੂਜਲ ਮੋਤੀ ਚੂਗਹਿ ਹੰਸ।
ਭੂਜਲ ਮੋਤੀ ਚੁਗੇ ਹੰਸ।
ਸਰਬ ਕਲਾ ਜਗਦੀਸੈ ਅੰਸ।
ਸਰਬ ਕਲਾ ਜਗਦੀਸੈ ਅੰਸ।
ਜੋ ਦੀਸੈ ਸੋ ਉਪਜੈ ਬਿਨਸੈ।
ਜੋ ਦੀਸੈ ਸੋ ਉਪਜੈ ਬਿਨਸੈ।
ਬਿਨ ਜਲ ਸਰਵਰ ਕਮਲ ਨ ਦੀਸੈ।
ਬਿਨ ਜਲ ਸਰਵਰ ਕਮਲ ਨਾ ਦੀਸੈ।
ਰਹਾਉ।
ਬਿਰਲਾ ਬੂਝੈ ਪਾਵੈ ਭੇਦ।
ਬਿਰਲਾ ਬੂਝੈ ਪਾਵੈ ਭੇਦ।
ਸਾਖਾ ਤੀਨ ਕਹੈ ਨਿਤ ਬੇਦ।
ਸਾਖਾ ਤੀਨ ਕਹੈ ਨਿਤ ਭੇਦ।
ਨਾਦ ਬਿੰਦ ਕੀ ਸੁਰਤ ਸਮਾਏ।
ਨਾਦ ਬਿੰਦ ਕੀ ਸੁਰਤ ਸਮਾਏ।
ਸਤਿਗੁਰ ਸੇਵ ਪਰਮ ਪਦ ਪਾਏ।
ਸਤਿਗੁਰ ਸੇਵ ਪਰਮ ਪਦ ਪਾਏ।
ਮੁਕਤੋ ਰਾਤੋ ਰੰਗ ਰਵੰਤੋ।
ਮੁਕਤੋ ਰਾਤੋ ਰੰਗ ਰਵਾਤੋ।
ਰਾਜਨ ਰਾਜ ਸਦਾ ਬਿਗਸੰਤੋ।
ਰਾਜਨ ਰਾਜ ਸਦਾ ਬਿਸੰਤੋ।
ਜਿਸ ਤੂੰ ਰਾਖੇ ਕਿਰਪਾ ਧਾਰ।
ਜਿਸ ਤੂੰ ਰਾਖੇ ਕਿਰਪਾ ਧਾਰ।
ਬੂਡਤ ਪਾਹਨ ਤਾਰਿ ਤਾਰ।
ਬੂੜਤ ਪਾਹਨ ਤਾਰੇ ਤਾਰ।
ਤ੍ਰਿਭਵਨ ਮਹਿ ਜੋਤ ਤ੍ਰਿਭਵਨ ਮਹਿ ਜਾਣਿਆ।
ਤ੍ਰਿਭਵਨ ਮਹਿ ਜੋਤ ਤ੍ਰਿਭਵਨ ਮਹਿ ਜਾਣਿਆ।
ਉਲਟ ਭਈ ਘਰ ਘਰ ਮਹਿ ਆਣਿਆ।
ਉਲਟ ਭਈ ਘਰ ਘਰ ਮਹਿ ਆਣਿਆ।
ਅਹਨਿਸ ਭਗਤ ਕਰੇ ਲਿਵ ਲਾਏ।
ਅਹਨਿਸ ਭਗਤ ਕਰੇ ਲਿਵ ਲਾਏ।
ਨਾਨਕ ਤਿਨ ਕੈ ਲਾਗੈ ਪਾਏ।
ਨਾਨਕ ਤਿਨ ਕੈ ਲਾਗੈ ਪਾਏ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਗੁਰਮਤਿ ਸਾਚੀ ਹੁਜਤ ਦੂਰ।
ਗੁਰਮਤਿ ਸਾਚੀ ਹੁਜਤ ਦੂਰ।
ਬਹੁਤ ਸਿਆਣਪ ਲਾਗੈ ਧੂਰ।
ਬਹੁਤ ਸਿਆਣਪ ਲਾਗੈ ਧੂਰ।
ਲਾਗੀ ਮੈਲ ਮਿਟੈ ਸਚ ਨਾਏ।
ਲਾਗੀ ਮੈਲ ਮਿਟੈ ਸਚ ਨਾਏ।
ਗੁਰ ਪ੍ਰਸਾਦ ਰਹੈ ਲਿਵ ਲਾਏ।
ਗੁਰ ਪ੍ਰਸਾਦ ਰਹੈ ਲਿਵ ਲਾਏ।
ਹੈ ਹਜੂਰ ਹਾਜ਼ਰ ਅਰਦਾਸ।
ਹੈ ਹਜੂਰ ਹਾਜ਼ਰ ਅਰਦਾਸ।
ਦੁਖ ਸੁਖ ਸਾਚ ਕਰਤੇ ਪ੍ਰਭ ਪਾਸ।
ਦੁਖ ਸੁਖ ਸਾਚ ਕਰਤੇ ਪ੍ਰਭ ਪਾਸ।
ਰਹਾਉ।
ਰਹਾਉ।
ਕੂੜ ਕਮਾਵੈ ਆਵੈ ਜਾਵੈ।
ਕੂੜ ਕਮਾਵੈ ਆਵੈ ਜਾਵੈ।
ਕਹਿਣ ਕਥਨ ਵਾਰਾ ਨਹੀਂ ਆਵੈ।
ਕਹਿਣ ਕਥਨ ਵਾਰਾ ਨਹੀਂ ਆਵੈ।
ਕਿਆ ਦੇਖਾ ਸੂਝ ਬੂਝ ਨਾ ਪਾਵੈ।
ਕਿਆ ਦੇਖਾ ਸੂਝ ਬੂਝ ਨਾ ਪਾਵੈ।
ਬਿਨ ਨਾਵੈ ਮਨ ਤ੍ਰਿਪਤ ਨ ਆਵੈ।
ਬਿਨ ਨਾਵੈ ਮਨ ਤ੍ਰਿਪਤ ਨਾ ਆਵੈ।
ਜੋ ਜਨਮੇ ਸੇ ਰੋਗ ਵਿਆਪੇ।
ਜੋ ਜਨਮੇ ਸੇ ਰੋਗ ਵਿਆਪੇ।
ਹਉਮੈ ਮਾਇਆ ਦੂਖ ਸੰਤਾਪੇ।
ਹਉਮੈ ਮਾਇਆ ਦੂਖ ਸੰਤਾਪੇ।
ਸੇ ਜਨ ਬਾਚੇ ਜੋ ਪ੍ਰਭ ਰਾਖੇ।
ਸੇ ਜਨ ਬਾਚੇ ਸੋ ਪ੍ਰਭ ਰਾਖੇ।
ਸਤਿਗੁਰ ਸੇਵ ਅੰਮ੍ਰਿਤ ਰਸ ਚਾਖੇ।
ਸਤਿਗੁਰ ਸੇਵ ਅੰਮ੍ਰਿਤ ਰਸ ਚਾਖੇ।
ਚਲਤੋ ਮਨ ਰਾਖੈ ਅੰਮ੍ਰਿਤ ਚਾਖੈ।
ਚਲਤੋ ਮਨ ਰਾਖੇ ਅੰਮ੍ਰਿਤ ਚਾਖੇ।
ਸਤਿਗੁਰ ਸੇਵ ਅੰਮ੍ਰਿਤ ਸ਼ਬਦ ਭਾਖੈ।
ਸਤਿਗੁਰ ਸੇਵ ਅੰਮ੍ਰਿਤ ਸ਼ਬਦ ਭਾਖੈ।
ਸਾਚੈ ਸ਼ਬਦ ਮੁਕਤ ਗਤ ਪਾਏ।
ਸਾਚੈ ਸ਼ਬਦ ਮੁਕਤ ਗਤ ਪਾਏ।
ਨਾਨਕ ਵਿੱਚੋ ਆਪ ਗਵਾਏ।
ਨਾਨਕ ਵਿੱਚੋਂ ਆਪ ਗਵਾਏ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਜੋ ਤਿਨ ਕੀਆ ਸੋ ਸਚ ਥੀਆ।
ਜੋ ਤਿਨ ਕੀਆ ਸੋ ਸਚ ਥੀਆ।
ਅੰਮ੍ਰਿਤ ਨਾਮ ਸਤਿਗੁਰ ਦੀਆ।
ਅੰਮ੍ਰਿਤ ਨਾਮ ਸਤਿਗੁਰ ਦੀਆ।
ਹਿਰਦੈ ਨਾਮ ਨਾਹੀ ਮਨ ਭੰਗ।
ਹਿਰਦੈ ਨਾਮ ਨਾਹੀ ਮਨ ਭੰਗ।
ਅਨਦਿਨ ਨਾਲ ਪਿਆਰੇ ਸੰਗ।
ਅਨਦਿਨ ਨਾਲ ਪਿਆਰੇ ਸੰਗ।
ਹਰ ਜੀਉ ਰਾਖੋ ਆਪਣੀ ਸਰਣਾਈ।
ਹਰ ਜੀਉ ਰਾਖੋ ਆਪਣੀ ਸਰਣਾਈ।
ਗੁਰ ਪ੍ਰਸਾਦੀ ਹਰ ਰਸ ਪਾਇਆ।
ਗੁਰ ਪ੍ਰਸਾਦੀ ਹਰ ਰਸ ਪਾਇਆ।
ਨਾਮ ਪਦਾਰਥ ਨਉ ਨਿਧ ਪਾਈ।
ਨਾਮ ਪਦਾਰਥ ਨਉ ਨਿਧ ਪਾਈ।
ਰਹਾਉ।
ਰਹਾਉ।
ਕਰਮ ਧਰਮ ਸੱਚ ਸਾਚਾ ਨਾਉ।
ਕਰਮ ਧਰਮ ਸੱਚ ਸਾਚਾ ਨਾਉ।
ਤਾ ਕੈ ਸਦ ਬਲਿਹਾਰੈ ਜਾਉ।
ਤਾ ਕੈ ਸਦ ਬਲਿਹਾਰੇ ਜਾਉ।
ਜੋ ਹਰ ਰਾਤੇ ਸੇ ਜਨ ਪਰਵਾਨ।
ਜੋ ਹਰ ਰਾਤੇ ਸੇ ਜਨ ਪਰਵਾਨ।
ਤਿਨ ਕੀ ਸੰਗਤ ਪਰਮ ਨਿਧਾਨ।
ਤਿਨ ਕੀ ਸੰਗਤ ਪਰਮ ਨਿਧਾਨ।
ਹਰ ਵਰ ਜਿਨ ਪਾਇਆ ਧਨ ਨਾਰੀ।
ਹਰ ਵਰ ਜਿਨ ਪਾਇਆ ਧਨ ਨਾਰੀ।
ਹਰ ਸਿਉ ਰਾਤੀ ਸ਼ਬਦ ਵਿਚਾਰੀ।
ਹਰ ਸਿਉ ਰਾਤੀ ਸ਼ਬਦ ਵਿਚਾਰੀ।
ਆਪ ਤਰੈ ਸੰਗਤ ਕੁਲ ਤਾਰੈ।
ਆਪ ਤਰੈ ਸੰਗਤ ਕੁਲ ਤਾਰੈ।
ਸਤਿਗੁਰ ਸੇਵ ਤਤ ਵਿਚਾਰੈ।
ਸਤਿਗੁਰ ਸੇਵ ਤਤ ਵਿਚਾਰੈ।
ਹਮਰੀ ਜਾਤ ਪਤ ਸਚ ਨਾਉ।
ਹਮਰੀ ਜਾਤ ਪਤ ਸਚ ਨਾਉ।
ਕਰਮ ਧਰਮ ਸੰਜਮ ਸਤ ਭਾਉ।
ਕਰਮ ਧਰਮ ਸੰਜਮ ਸਤ ਭਾਉ।
ਨਾਨਕ ਬਖਸ਼ੇ ਪੂਛ ਨ ਹੋਏ।
ਨਾਨਕ ਬਖਸ਼ੇ ਪੂਛ ਨ ਹੋਏ।
ਦੂਜਾ ਮੇਟੇ ਏਕੋ ਸੋਏ।
ਦੂਜਾ ਮੇਟੇ ਏਕੋ ਸੋਏ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਇਕ ਆਵਹਿ ਇਕ ਜਾਵਹਿ ਆਈ।
ਇਕ ਆਵੇ ਇਕ ਜਾਵੇ ਆਈ।
ਇਕ ਹਰ ਰਾਤੇ ਰਹੇ ਸਮਾਈ।
ਇਕ ਹਰ ਰਾਤੇ ਰਹੇ ਸਮਾਈ।
ਇਕ ਧਰਨ ਗਗਨ ਮਹਿ ਠੌਰ ਨ ਪਾਵਹਿ।
ਇਕ ਧਰਨ ਗਗਨ ਮੈਂ ਠੌਰ ਨ ਪਾਵੇ।
ਸੇ ਕਰਮਹੀਨ ਹਰ ਨਾਮ ਨ ਧਿਆਵਹਿ।
ਸੇ ਕਰਮਹੀਨ ਹਰ ਨਾਮ ਨਾ ਧਿਆਵੇ।
ਗੁਰ ਪੂਰੇ ਤੇ ਗਤ ਮਿਤ ਪਾਈ।
ਗੁਰ ਪੂਰੇ ਤੇ ਗਤ ਮਿਤ ਪਾਈ।
ਇਹੋ ਸੰਸਾਰ ਬਿਖ ਵਤ ਅਤ ਭੌਜਲ।
ਇਹੋ ਸੰਸਾਰ ਬਿਖ ਵਤ ਅਤ ਭੌਜਲ।
ਗੁਰ ਸਬਦੀ ਹਰ ਪਾਰ ਲੰਘਾਈ।
ਗੁਰ ਸ਼ਬਦੀ ਹਰ ਪਾਰ ਲੰਘਾਈ।
ਰਹਾਉ।
ਰਹਾਉ।
ਜਿਨ ਕਉ ਆਪ ਲਏ ਪ੍ਰਭ ਮੇਲ।
ਜਿਨ ਕੋ ਆਪ ਲਏ ਪ੍ਰਭ ਮੇਲ।
ਤਿਨ ਕਉ ਕਾਲ ਨ ਸਾਕੈ ਪੇਲ।
ਤਿਨ ਕੋ ਕਾਲ ਨ ਸਾਕੈ ਪੇਲ।
ਗੁਰਮੁਖ ਨਿਰਮਲ ਰਹੇ ਪਿਆਰੇ।
ਗੁਰਮੁਖ ਨਿਰਮਲ ਰਹੇ ਪਿਆਰੇ।
ਜਿਉ ਜਲ ਅੰਬ ਉਪਰ ਕਮਲ ਨਿਰਾਰੇ।
ਜਿਉ ਜਲ ਅੰਬ ਉਪਰ ਕਮਲ ਨਿਹਾਰੇ।
ਅੰਬ ਬੋਲਣਾ, ਇਹਨੂੰ ਅੰਬ ਨਹੀਂ ਬੋਲਣਾ, ਅੰਬ। ਜਿਉ ਜਲ ਅੰਬ ਉਪਰ ਕਮਲ ਨਿਰਾਰੇ।
ਜਿਉ ਜਲ ਅੰਬ ਉਪਰ ਕਮਲ ਨਿਹਾਰੇ।
ਅੰਬ ਭੱਬੇ ਨਾਲ ਅੰਬ ਬੋਲਾਂਗੇ ਤੇ ਬੱਬੇ ਨਾਲ ਫਿਰ ਅੰਬ ਬਣ ਜੂਗਾ, ਉਹ ਨਹੀਂ ਬੋਲਣਾ, ਅੰਬ। ਜਿਉ ਜਲ ਅੰਬ ਉਪਰ ਕਮਲ ਨਿਰਾਰੇ।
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 ਬੁਰਾ ਭਲਾ ਕਹੋ ਕਿਸ ਨੋ ਕਹੀਐ।
ਬੁਰਾ ਭਲਾ ਕਹੋ ਕਿਸਨੋ ਕਹੀਐ।
ਦੀਸੈ ਬ੍ਰਹਮ ਗੁਰਮੁਖ ਸਚ ਲਹੀਐ।
ਦੀਸੈ ਬ੍ਰਹਮ ਗੁਰਮੁਖ ਸਚ ਲਹੀਐ।
ਅਕਥ ਕਥਉ ਗੁਰਮਤਿ ਵਿਚਾਰ।
ਅਕਥ ਕਥਉ ਗੁਰਮਤਿ ਵਿਚਾਰ।
ਮਿਲ ਗੁਰ ਸੰਗਤ ਪਾਵਉ ਪਾਰ।
ਮਿਲ ਗੁਰ ਸੰਗਤ ਪਾਵੋ ਪਾਰ।
ਸਾਸਤ ਵੇਦ ਸਿਮਰਿਤ ਬਹੁ ਭੇਦ।
ਸਾਸਤ ਵੇਦ ਸਿਮਰਤ ਬਹੁ ਭੇਦ।
68 ਮਜਨ ਹਰ ਰਸ ਰੇਦ।
68 ਮਜਨ ਹਰ ਰਸ ਵੇਦ।
ਗੁਰਮੁਖ ਨਿਰਮਲ ਮੈਲ ਨ ਲਾਗੈ।
ਗੁਰਮੁਖ ਨਿਰਮਲ ਮੈਲ ਨ ਲਾਗੈ।
ਨਾਨਕ ਹਿਰਦੈ ਨਾਮ ਵੱਡੇ ਤੁਰ ਭਾਗੈ।
ਨਾਨਕ ਹਿਰਦੈ ਨਾਮ ਵੱਡੇ ਤੁਰ ਭਾਗੈ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਨਿਵ ਨਿਵ ਪਾਏ ਲਗਉ ਗੁਰ ਆਪਣੇ।
ਨਿਵ ਨਿਵ ਪਾਏ ਲਗਉ ਗੁਰ ਆਪਣੇ।
ਆਤਮ ਰਾਮ ਨਿਹਾਰਿਆ।
ਆਤਮ ਰਾਮ ਨਿਹਾਰਿਆ।
ਕਰਤ ਵਿਚਾਰ ਹਿਰਦੈ ਹਰ ਰਵਿਆ।
ਕਰਤ ਵਿਚਾਰ ਹਿਰਦੈ ਹਰ ਰਵਿਆ।
ਹਿਰਦੈ ਦੇਖ ਵਿਚਾਰਿਆ।
ਹਿਰਦੈ ਦੇਖ ਵਿਚਾਰਿਆ।
ਬੋਲੋ ਰਾਮ ਕਰੇ ਨਿਸਤਾਰਾ।
ਬੋਲੋ ਰਾਮ ਕਰੇ ਨਿਸਤਾਰਾ।
ਗੁਰ ਪ੍ਰਸਾਦ ਰਤਨ ਹਰ ਲਾਭੈ।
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 ਮਿਟੈ ਅਗਿਆਨ ਹੋਏ ਉਜਿਆਰਾ।
ਮਿਟੈ ਅਗਿਆਨ ਹੋਏ ਉਜਿਆਰਾ।
ਰਹਾਉ।
ਰਹਾਉ।
ਰਵਣੀ ਰਵੈ ਬੰਧਨ ਨਹੀਂ ਟੂਟਹਿ।
ਰਵਣੀ ਰਵੈ ਬੰਧਨ ਨਹੀਂ ਟੂਟੈ।
ਵਿੱਚ ਹਉਮੈ ਭਰਮ ਨ ਜਾਈ।
ਵਿੱਚ ਹਉਮੈ ਭਰਮ ਨ ਜਾਈ।
ਸਤਿਗੁਰ ਮਿਲੈ ਤਾ ਹਉਮੈ ਟੂਟੈ।
ਸਤਿਗੁਰ ਮਿਲੈ ਤਾਂ ਹਉਮੈ ਟੁੱਟੈ।
ਤਾ ਕੋ ਲੇਖੈ ਪਾਈ।
ਤਾ ਕੋ ਲੇਖੈ ਪਾਈ।
ਹਰ ਹਰ ਨਾਮ ਭਗਤ ਪ੍ਰਿਯ ਪ੍ਰੀਤਮ।
ਹਰ ਹਰ ਨਾਮ ਭਗਤ ਪ੍ਰਿਯ ਪ੍ਰੀਤਮ।
ਸੁਖ ਸਾਗਰ ਉਰ ਧਾਰੇ।
ਸੁਖ ਸਾਗਰ ਉਰ ਧਾਰੇ।
ਭਗਤ ਵਛਲ ਜਗ ਜੀਵਨ ਦਾਤਾ।
ਭਗਤ ਵਛਲ ਜਗ ਜੀਵਨ ਦਾਤਾ।
ਮਤ ਗੁਰਮਤਿ ਹਰ ਨਿਸਤਾਰੇ।
ਮਤ ਗੁਰਮਤਿ ਹਰ ਨਿਸਤਾਰੇ।
ਮਨ ਸਿਉ ਜੂਝ ਮਰੈ ਪ੍ਰਭ ਪਾਏ।
ਮਨ ਸਿਉ ਜੂਝ ਮਰੈ ਪ੍ਰਭ ਪਾਏ।
ਮਨਸਾ ਮਨਹਿ ਸਮਾਏ।
ਮਨਸਾ ਮਨਹਿ ਸਮਾਏ।
ਨਾਨਕ ਕਿਰਪਾ ਕਰੇ ਜਗ ਜੀਵਨ।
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 ਸਹਜ ਭਾਏ ਲਿਵ ਲਾਏ।
ਸਹਿਜ ਭਾਏ ਲਿਵ ਲਾਏ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਕਿਸ ਕਉ ਕਹੇ ਸੁਨਾਵਹਿ ਕਿਸ ਕਉ।
ਕਿਸ ਕੋ ਕਹੇ ਸੁਣਾਵੇ ਕਿਸ
ਕਿਸ ਕੋ ਕਹੇ ਸੁਨਾਵੇ ਕਿਸ ਕੋ।
ਕਿਸ ਕੋ ਕਹੇ ਸੁਨਾਵੇ ਕਿਸ ਕੋ।
ਕਿਸ ਸਮਝਾਵੇ ਸਮਝ ਰਹੇ।
ਕਿਸ ਸਮਝਾਵੇ ਸਮਝ ਰਹੇ।
ਕਿਸੈ ਪੜਾਵੇ ਪੜ ਗੁਣ ਬੂਝੇ।
ਕਿਸੈ ਪੜਾਵੇ ਪੜ ਗੁਣ ਬੂਝੇ।
ਸਤਿਗੁਰ ਸ਼ਬਦ ਸੰਤੋਖ ਰਹੇ।
ਸਤਿਗੁਰ ਸ਼ਬਦ ਸੰਤੋਖ ਰਹੇ।
ਐਸਾ ਗੁਰਮਤਿ ਰਮਤ ਸਰੀਰਾ।
ਐਸਾ ਗੁਰਮਤਿ ਰਮਤ ਸਰੀਰਾ।
ਹਰ ਭਜ ਮੇਰੇ ਮਨ ਗਹਿਰ ਗੰਭੀਰਾ।
ਹਰ ਭਜ ਮੇਰੇ ਮਨ ਗਹਿਰ ਗੰਭੀਰਾ।
ਰਹਾਉ।
ਰਹਾਉ।
ਅਨੰਤ ਤਰੰਗ ਭਗਤ ਹਰ ਰੰਗਾ।
ਅਨੰਤ ਤਰੰਗ ਭਗਤ ਹਰ ਰੰਗਾ।
ਅਨਦਿਨ ਸੂਚੇ ਹਰ ਗੁਣ ਸੰਗਾ।
ਅਨਦਿਨ ਸੂਚੇ ਹਰ ਗੁਣ ਸੰਗਾ।
ਮਿਥਿਆ ਜਨਮ ਸਾਕਤ ਸੰਸਾਰਾ।
ਮਿਥਿਆ ਜਨਮ ਸਾਕਤ ਸੰਸਾਰਾ।
ਰਾਮ ਭਗਤ ਜਨ ਰਹੈ ਨਿਰਾਰਾ।
ਰਾਮ ਭਗਤ ਜਨ ਰਹੇ ਨਿਆਰਾ।
ਸੂਚੀ ਕਾਇਆ ਹਰ ਗੁਣ ਗਾਇਆ।
ਸੂਚੀ ਕਾਇਆ ਹਰ ਗੁਣ ਗਾਇਆ।
ਆਤਮ ਚੀਨ ਰਹੈ ਲਿਵ ਲਾਇਆ।
ਆਤਮ ਚੀਨ ਰਹੇ ਲਿਵ ਲਾਇਆ।
ਆਦ ਅਪਾਰ ਅਪਰੰਪਰ ਹੀਰਾ।
ਆਦ ਅਪਾਰ ਅਪਰੰਪਰ ਹੀਰਾ।
ਲਾਲ ਰਤਾ ਮੇਰਾ ਮਨ ਧੀਰਾ।
ਲਾਲ ਰਤਾ ਮੇਰਾ ਮਨ ਧੀਰਾ।
ਕਥਨੀ ਕਹੇ ਕਹੇ ਸੇ ਮੂਏ।
ਕਥਨੀ ਕਹੇ ਕਹੇ ਸੇ ਮੂਏ।
ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ।
ਸੋ ਪ੍ਰਭ ਦੂਰ ਨਾਹੀ ਪ੍ਰਭ ਤੂੰ ਹੈ।
ਸਭ ਜਗ ਦੇਖਿਆ ਮਾਇਆ ਛਾਇਆ।
ਸਭ ਜਗ ਦੇਖਿਆ ਮਾਇਆ ਛਾਇਆ।
ਨਾਨਕ ਗੁਰਮਤਿ ਨਾਮ ਧਿਆਇਆ।
ਨਾਨਕ ਗੁਰਮਤਿ ਨਾਮ ਧਿਆਇਆ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਤੇ ਤੁਕਾ।
ਤੇ ਤੁਕਾ।
ਕੋਈ ਭੀਖਕ ਭੀਖਿਆ ਖਾਏ।
ਕੋਈ ਭੀਖਕ ਭੀਖਿਆ ਖਾਏ।
ਕੋਈ ਰਾਜਾ ਰਹਿਆ ਸਮਾਏ।
ਕੋਈ ਰਾਜਾ ਰਹਿਆ ਸਮਾਏ।
ਕਿਸ ਹੀ ਮਾਨ ਕਿਸੈ ਅਪਮਾਨ।
ਕਿਸ ਹੀ ਮਾਨ ਕਿਸੈ ਅਪਮਾਨ।
ਢਾਹੇ ਉਸਾਰੇ ਧਰੇ ਧਿਆਨ।
ਢਾਹੇ ਉਸਾਰੇ ਧਰੇ ਧਿਆਨ।
ਤੁਝ ਤੇ ਵੱਡਾ ਨਾਹੀ ਕੋਏ।
ਤੁਝ ਤੇ ਵੱਡਾ ਨਾਹੀ ਕੋਏ।
ਕਿਸ ਵੇਖਾਲੀ ਚੰਗਾ ਹੋਏ।
ਕਿਸ ਵੇਖਾਲੀ ਚੰਗਾ ਹੋਏ।
ਮੈਂ ਤਾਂ ਨਾਮ ਤੇਰਾ ਆਧਾਰ।
ਮੈਂ ਤਾਂ ਨਾਮ ਤੇਰਾ ਆਧਾਰ।
ਤੂੰ ਦਾਤਾ ਕਰਨਹਾਰ ਕਰਤਾਰ।
ਤੂੰ ਦਾਤਾ ਕਰਨਹਾਰ ਕਰਤਾਰ।
ਰਹਾਉ।
ਰਹਾਉ।
ਵਾਟ ਨ ਪਾਵੋ ਵੀਗਾ ਜਾਉ।
ਵਾਟ ਨ ਪਾਵੋ ਵੀਗਾ ਜਾਉ।
ਦਰਗਹਿ ਬੈਸਣ ਨਾਹੀ ਥਾਉ।
ਦਰਗਹਿ ਬੈਸਣ ਨਾਹੀ ਥਾਉ।
ਮਨ ਕਾ ਅੰਧੁਲਾ ਮਾਇਆ ਕਾ ਬੰਧ।
ਮਨ ਕਾ ਅੰਧਲਾ ਮਾਇਆ ਕਾ ਬੰਧ।
ਖੀਨ ਖਰਾਬ ਹੋਵੈ ਨਿਤ ਕੰਧ।
ਖੀਨ ਖਰਾਬ ਹੋਵੇ ਨਿਤ ਕੰਧ।
ਖਾਣ ਜੀਵਨ ਕੀ ਬਹੁਤੀ ਆਸ।
ਖਾਣ ਜੀਵਨ ਕੀ ਬਹੁਤੀ ਆਸ।
ਲੇਖੈ ਤੇਰੈ ਸਾਸ ਗਿਰਾਸ।
ਲੇਖੈ ਤੇਰੈ ਸਾਸ ਗਿਰਾਸ।
ਅਹਨਿਸ ਅੰਧਲੇ ਦੀਪਕ ਦੇ।
ਅਹਨਿਸ ਅੰਧਲੇ ਦੀਪਕ ਦੇ।
ਭਉਜਲ ਡੂਬਤ ਚਿੰਤ ਕਰੇ।
ਭਉਜਲ ਡੂਬਤ ਚਿੰਤ ਕਰੇ।
ਕਹੇ ਸੁਣਹਿ ਜੋ ਮਾਨਹਿ ਨਾਉ।
ਕਹੇ ਸੁਣੈ ਜੋ ਮਾਨੈ ਨਾਉ।
ਹਉ ਬਲਿਹਾਰੈ ਤਾ ਕੈ ਜਾਉ।
ਹਉ ਬਲਿਹਾਰੈ ਤਾ ਕੈ ਜਾਉ।
ਨਾਨਕ ਏਕ ਕਹੈ ਅਰਦਾਸ।
ਨਾਨਕ ਏਕ ਕਹੈ ਅਰਦਾਸ।
ਜੀਉ ਪਿੰਡ ਸਭ ਤੇਰੈ ਪਾਸ।
ਜੀਉ ਪਿੰਡ ਸਭ ਤੇਰੇ ਪਾਸ।
ਜਾਂ ਤੂੰ ਦੇਹ ਜਪੀ ਤੇਰਾ ਨਾਉ।
ਜਾਂ ਤੂੰ ਦੇਹ ਜਪੀ ਤੇਰਾ ਨਾਉ।
ਦਰਗਹਿ ਬੈਸਣ ਹੋਵੈ ਥਾਉ।
ਦਰਗਹਿ ਬੈਸਣ ਹੋਵੈ ਥਾਉ।
ਜਾਂ ਤੁਧ ਭਾਵੈ ਤਾ ਦੁਰਮਤ ਜਾਏ।
ਜਾਂ ਤੁਧ ਭਾਵੈ ਤਾਂ ਦੁਰਮਤ ਜਾਏ।
ਗਿਆਨ ਰਤਨ ਮਨ ਵਸੈ ਆਏ।
ਗਿਆਨ ਰਤਨ ਮਨ ਵਸੈ ਆਏ।
ਨਦਰ ਕਰੇ ਤਾ ਸਤਿਗੁਰ ਮਿਲੈ।
ਨਦਰ ਕਰੇ ਤਾਂ ਸਤਿਗੁਰ ਮਿਲੈ।
ਪ੍ਰਣਵਤ ਨਾਨਕ ਭਵਜਲ ਤਰੈ।
ਪ੍ਰਣਵਤ ਨਾਨਕ ਭਵਜਲ ਤਰੈ।
ਆਸਾ ਮਹੱਲਾ ਪਹਿਲਾ।
ਆਸਾ ਮਹੱਲਾ ਪਹਿਲਾ।
ਪੰਚ ਪਦੇ।
ਪੰਜ ਪਦੇ।
ਦੁੱਧ ਬਿਨ ਧੇਨ ਪੰਖ ਬਿਨ ਪੰਖੀ।
ਦੁਧ ਬਿਨ ਧੇਨ ਪੰਖ ਬਿਨ ਪੰਖੀ।
ਜਲ ਬਿਨ ਉਤਭੁਜ ਕਾਮ ਨਾਹੀ।
ਜਲ ਬਿਨ ਉਤਭੁਜ ਕਾਮ ਨਾਹੀ।
ਕਿਆ ਸੁਲਤਾਨ ਸਲਾਮ ਵਿਹੂਣਾ।
ਕਿਆ ਸੁਲਤਾਨ ਸਲਾਮ ਵਿਹੂਣਾ।
ਅੰਧੀ ਕੋਠੀ ਤੇਰਾ ਨਾਮ ਨਾਹੀ।
ਅੰਧੀ ਕੋਠੀ ਤੇਰਾ ਨਾਮ ਨਾਹੀ।
ਕੀ ਵਿਸਰਹਿ ਦੁਖ ਬਹੁਤਾ ਲਾਗੈ।
ਕੀ ਵਿਸਰਹਿ ਦੁਖ ਬਹੁਤਾ ਲਾਗੈ।
ਦੁਖ ਲਾਗੈ ਤੂੰ ਵਿਸਰ ਨਾਹੀ।
ਦੁਖ ਲਾਗੈ ਤੂੰ ਵਿਸਰ ਨਾਹੀ।
ਰਹਾਉ।
ਰਹਾਉ।
ਅੱਖੀ ਅੰਧ ਜੀਭ ਰਸ ਨਾਹੀ।
ਅੱਖੀ ਅੰਧ ਜੀਭ ਰਸ ਨਾਹੀ।
ਕੰਨੀ ਪਵਨ ਨ ਵਾਜੈ।
ਕੰਨੀ ਪਵਨ ਨ ਵਾਜੈ।
ਚਰਣੀ ਚਲੈ ਪਜੂਤਾ ਆਗੈ।
ਚਰਨੀ ਚਲੈ ਪਜੂਤਾ ਆਗੇ।
ਬਿਨ ਸੇਵਾ ਫਲ ਲਾਗੇ।
ਬਿਨ ਸੇਵਾ ਫਲ ਲਾਗੇ।
ਅੱਖਰ ਬਿਰਖ ਭਾਗ ਭੋਏ ਚੋਖੀ।
ਅੱਖਰ ਬਿਰਖ ਭਾਗ ਭੋਏ ਚੋਖੀ।
ਅੱਖਰ ਬਿਰਖ ਬਾਗ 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 ਭੋਏ ਚੋਖੀ।
ਸਿੰਚਿਤ ਭਾਉ ਕਰੇਹੀ।
ਚਿਤ ਭਾਉ ਕਰੇਹੀ।
ਸਭਨਾ ਫਲ ਲਾਗੈ ਨਾਮ ਏਕੋ।
ਸਭਨਾ ਫਲ ਲਾਗੈ ਨਾਮ ਏਕੋ।
ਬਿਨ ਕਰਮਾ ਕੈਸੇ ਲੇਹੀ।
ਬਿਨ ਕਰਮਾ ਕੈਸੇ ਲੇਹੀ।
ਜੇਤੇ ਜੀਅ ਤੇਤੇ ਸਭ ਤੇਰੇ।
ਜੇਤੇ ਜੀਅ ਤੇਤੇ ਸਭ ਤੇਰੇ।
ਬਿਨ ਸੇਵਾ ਫਲ ਕਿਸੈ ਨਾਹੀ।
ਬਿਨ ਸੇਵਾ ਫਲ ਕਿਸੈ ਨਾਹੀ।
ਦੁਖ ਸੁਖ ਭਾਣਾ ਤੇਰਾ ਹੋਵੈ।
ਦੁਖ ਸੁਖ ਭਾਣਾ ਤੇਰਾ ਹੋਵੈ।
ਬਿਨ ਨਾਵੈ ਜੀਉ ਰਹੈ ਨਾਹੀ।
ਬਿਨ ਨਾਵੈ ਜੀਉ ਰਹੈ ਨਾਹੀ।
ਮਤ ਵਿੱਚ ਮਰਨ ਜੀਵਨ ਹੋਰ ਕੈਸਾ।
ਮਤ ਵਿੱਚ ਮਰਨ ਜੀਵਨ ਹੋਰ ਕੈਸਾ।
ਜਾ ਜੀਵਾ ਤਾਂ ਜੁਗਤ ਨਾਹੀ।
ਜਾ ਜੀਵਾ ਤਾਂ ਜੁਗਤ ਨਾਹੀ।
ਕਹੈ ਨਾਨਕ ਜੀਵਾਲੇ ਜੀਆ।
ਕਹੈ ਨਾਨਕ ਜੀਵਾਲੇ ਜੀਆ।
ਜਹ ਭਾਵੈ ਤਹ ਰਾਖ ਤੁਹੀ।
ਜਹ ਭਾਵੈ ਤਹ ਰਾਖ ਤੁਹੀ।
ਮਤ ਵਿੱਚ ਮਰਨ ਜੀਵਨ ਹੋਰ ਕੈਸਾ।
ਮਤ ਵਿੱਚ ਮਰਨ ਜੀਵਨ ਹੋਰ ਕੈਸਾ।
ਜਾ ਜੀਵਾ ਤਾਂ ਜੁਗਤ ਨਾਹੀ।
ਜਾ ਜੀਵਾ ਤਾਂ ਜੁਗਤ ਨਾਹੀ।
ਕਹੈ ਨਾਨਕ ਜੀਵਾਲੇ ਜੀਆ।
ਕਹੈ ਨਾਨਕ ਜੀਵਾਲੇ ਜੀਆ।
ਜਹ ਭਾਵੈ ਤਹ ਰਾਖ ਤੁਹੀ।
ਜਹ ਭਾਵੈ ਤਹ ਰਾਖ ਤੁਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।